ਗੁਰੂ ਪਿਆਰੋ, ਅਸੀਂ ਤਾਂ ਰੌਲਾ ਸੁਣ ਕੇ ਆਏ ਅਸੀਂ।
ਉਹ ਮੁੰਡੇ ਦਾ ਇੱਥੇ ਮਰਡਰ ਕਰਕੇ ਇੱਥੇ ਸੜਤਾ ਬੰਦਿਆਂ ਨੇ ਜੀ, ਪਿੰਡ ਦਿਆਂ ਨੇ।
ਧੰਨ ਆ ਮਹਾਰਾਜ। ਚੰਦ ਨਵੇਂ ਤੋਂ?
ਚੰਦ
ਅੱਜ ਬਾਈ ਜੀ ਤਿੰਨ ਰਾਤਾਂ, ਚੌਥਾ ਦਿਨ
ਵੀ ਭਾਲਦਿਆਂ ਨੂੰ ਸਾਨੂੰ
ਭਾਲਦਿਆਂ ਨੂੰ ਹੋ ਗਿਆ। ਸਾਡੇ ਹੀ ਪਿੰਡ ਦੇ ਕੁਛ ਕੁ ਬੰਦਿਆਂ ਦੇ ਵਿੱਚ ਮੁੜ ਕੇ ਜਦੋਂ ਜੋ ਸ਼ੱਕ ਦੀ ਆਧਾਰ ਚ ਆਏ, ਉਹਨਾਂ ਤੋਂ ਮੁੜ ਕੇ ਉਸ ਤੋਂ ਬਾਅਦ ਉਹਨਾਂ ਤੋਂ ਇਕਬਾਲ ਕਰਾਇਆ ਗਿਆ ਪੁਲਿਸ ਮੁਲਾਜ਼ਮ ਉਹਨਾਂ ਨੇ। ਠੀਕ ਹੈ, ਸ਼ੱਕ ਦੇ ਆਧਾਰ ਤੇ ਜਦੋਂ ਉਹਨਾਂ ਨੂੰ ਅਰੈਸਟ ਕੀਤਾ ਗਿਆ, ਉਹਨਾਂ ਤੋਂ ਇਹ ਪਾਇਆ ਗਿਆ ਵੀ ਉਹਨਾਂ ਬੰਦਿਆਂ ਨੇ ਇਹਨਾਂ ਨੂੰ ਇਹਦਾ ਕਤਲ ਕਰਕੇ ਇਸ ਜਗ੍ਹਾ ਤੇ ਜੋ ਵੀ ਆਪਣਾ ਖੁਆਣੀ ਸਾਹਿਬ ਦੇ ਨੇੜੇ, ਹਾਂਜੀ, ਵੀ ਉੱਥੇ ਮ੍ਰਿਤਕ ਦੇਹ ਨੂੰ ਉੱਥੇ ਉਹਨਾਂ ਨੇ ਦਫਨ ਜੋ ਉਹ ਵੀ ਕੀਤਾ, ਉਹ ਰੱਬ ਰਾਖਾ, ਉਹ ਜਾਣਦਾ ਬਈ ਸਾਨੂੰ ਸਾਡੀ ਸਮਝ ਚ ਇੰਨਾ ਕੁ ਆਇਆ।
ਅੱਛਾ ਜੀ,
ਨਾ ਤੇ ਸਾਨੂੰ ਇਨਸਾਫ ਚਾਹੀਦਾ, ਹਾਂ, ਬੰਦੇ ਚਾਹੀਦੇ ਆ।
ਸਾਨੂੰ ਇਨਸਾਫ ਚਾਹੀਦਾ। ਵੀ ਇਹਦੇ ਵਿੱਚ ਦੇਖੋ ਜੀ।
ਉਹ ਕਹਿੰਦੇ ਪਰਚਾ ਦਰਜ ਕਰੀ ਜਾਂਦੇ ਅਸੀਂ।
ਹੁਣ ਕਰਨ ਲੱਗੇ ਆ ਨਾ, ਪਹਿਲਾਂ ਕਰਦੇ।
ਪੰਜ ਦਿਨ ਹੋ ਗਏ, ਕਿਸੇ ਨੇ ਕੋਈ ਗੱਲ ਨਹੀਂ।
ਸਾਡੇ ਪਿੰਡ ਦੇ ਜਿਹੜੇ ਕਹਿੰਦੇ ਕੁਝ ਖਾੜਕੂ ਲੋਕ ਜਿਨ੍ਹਾਂ ਦੁਆਰਾ ਰਚੀ ਸਾਜ਼ਿਸ਼ ਹੈ, ਇੱਕ ਬੰਦੇ ਦਾ ਕੋਈ ਕੰਮ ਨਹੀਂ, ਇਹ ਚ ਸੱਤ ਤੋਂ ਅੱਠ ਬੰਦਿਆਂ ਦਾ ਹੱਥ ਆ ਜੀ। ਉਹਨਾਂ ਹੁਣ ਜੱਟ ਜ਼ਿਮੀਂਦਾਰ ਦੇ ਲੋਕ ਨੂੰ, ਜੱਟ ਕਮਿਊਨਿਟੀ ਨੂੰ ਉਹ ਬੰਦੇ ਬਿਲੋਂਗ ਕਰਦੇ ਆ ਜੀ। ਇਹ ਬਸ ਮਾੜੇ ਬੰਦੇ ਦੀ ਜਾਨ ਤੇ ਤਗੜੇ ਦਾ ਪੈਸਾ ਜੀ। ਹੁਣ ਉਹਨਾਂ ਦਾ ਨਾਂ ਕਿਹੜੀ ਗੱਲੋਂ ਨਹੀਂ ਲਿਖਿਆ ਜਾ ਰਿਹਾ ਸੀ, ਜਾਂ ਇਹ ਕਾਨੂੰਨ ਨੂੰ ਪਤਾ ਜਾਂ ਉਹਨਾਂ ਲੋਕਾਂ ਨੂੰ ਪਤਾ।
ਡਿਪਟੀ ਸਾਹਿਬ ਕਹਿੰਦੇ ਲਿਖਦੇ ਆ।
ਚਾਹੀਦਾ ਜੀ। ਜਿਨ੍ਹਾਂ ਦਾ ਜਿਨ੍ਹਾਂ ਦਾ ਪੁੱਤ ਮਰਿਆ, ਉਹਨਾਂ ਦਾ ਪੁੱਤ ਇਹ ਘਾਟਾ ਕੌਣ ਪੂਰਾ ਕਰੂਗਾ ਜੀ? ਉਹ ਘਾਟਾ ਕਦੇ ਨਹੀਂ ਪੂਰਾ ਹੋ ਸਕਦਾ ਜੀ। ਬਸ ਇਹ ਸਾਨੂੰ ਤਾਂ ਇਹ ਮੰਗ ਹੈ ਜੀ ਕਿ ਉਹਦੇ ਕਾਤਲਾਂ ਨੂੰ ਜਿੰਨੀ ਬਣਦੀ ਹੋਈ ਕਾਨੂੰਨ ਵੱਲੋਂ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ, ਕਿ ਨਾ ਕਿ ਉਹੀ ਫੈਲ ਕਿ ਘੱਟੇ ਵਾਂਗੂ ਰੌਲਦੀ ਫਿਰੇ। ਸਾਨੂੰ ਕਾਨੂੰਨ ਚਾਹੀਦਾ ਜੀ, ਪਰ ਕਾਨੂੰਨ ਅੱਜ ਦੇ ਟਾਈਮ 'ਚ ਮਿਲਦਾ ਨਹੀਂ ਗਾ ਜੀ। ਬਸ ਅੱਜ ਦੇ ਟਾਈਮ 'ਚ ਹੈਗਾ ਤਰੀਕਾ ਬੁੱਢੇ ਮਾਂ-ਬਾਪ ਆ ਜੀ, ਤਰੀਕਾ ਭੁਗਤਦੇ ਭੁਗਤਦੇ ਉਹ ਮਰ ਜਾਣਗੇ।
ਪੈਸੇ ਦੀ ਗੱਲ ਆ।
ਇਹ ਘੇਰਿਆ, ਇਹ ਕੋਈ ਕਾਰਵਾਈ ਨਾ ਹੋਣ ਦੇ ਕਾਰਨ।
ਹਾਂਜੀ, ਕਾਰਵਾਈ ਨਾ ਨਹੀਂ ਲਿਖਦੇ ਪਏ ਹੋਣ ਕਰਕੇ ਬਸ ਮਾੜੇ ਪ੍ਰਸ਼ਾਸਨ, ਮਾੜੇ ਲੋਕ ਕੁਛ ਜਿਹੜੇ ਪੈਸੇ ਦੇ ਵਿਕਾਊ ਨੇ ਜੀ, ਪੈਸੇ ਪਿੱਛੇ ਵਿਕ ਜਾਂਦੇ ਨੇ।
ਹਾਂ, ਹਾਂ,
ਪਰ ਕਿਸੇ ਦਾ ਧੀ ਪੁੱਤ ਮਰ ਗਿਆ, ਉਹ ਚੀਜ਼ ਨੂੰ ਸਮਝਦੇ ਨਹੀਂ ਤੇ ਕਿ ਜਿਹੜੇ ਸਾਡੇ ਪਿੰਡ ਦੇ ਜਿੰਨਾ ਬੰਦੇ ਦੀ ਸਾਜ਼ਿਸ਼ ਸੀ, ਉਹ ਦੋ ਤਿੰਨ ਸਾਲ ਪਹਿਲਾਂ ਉਹਦੀ ਲੜਾਈ ਸੀ ਤੇ ਉਹ ਸਾਜ਼ਿਸ਼ ਨੂੰ ਦਿੱਤਾ ਗਿਆ ਵਾ।
ਉਸੇ ਰੰਜਿਸ਼ ਦੇ
ਉਸੇ ਦੁਬਾਰਾ
ਇਹ ਕੋਈ ਇੱਕ ਬੰਦੇ ਦਾ ਕੰਮ ਹੈ ਨਹੀਂ ਗਈ, ਇਹ ਰਲੀ ਮਿਲੀ ਭਗਤ ਸੱਤ ਅੱਠ ਜਣੇ ਉਹ ਬੰਦੇ ਆ ਜਿਨ੍ਹਾਂ ਨੇ ਕੰਮ ਕੀਤਾ।
ਕਾਹਤੋਂ ਮਾਰਿਆ, ਕਾਹਤੋਂ?
ਅੱਜ ਜਿੱਥੇ ਸਾਡਾ ਚੰਦ ਚੰਦ ਪੁਰਾਣੇ ਤੇ ਚੰਦ ਨਵੇਂ ਦੇ ਵਿੱਚ ਛੇਵੇਂ ਪਾਤਸ਼ਾਹੀ ਦਾ ਗੁਰਦੁਆਰਾ ਸ਼੍ਰੀ ਖੁਮਾਣੀਸਰ ਸਾਹਿਬ ਦੇ ਬਿਲਕੁਲ ਸਾਹਮਣੇ ਦੇ ਗੰਦੇ ਨਾਲੇ ਦੇ ਵਿੱਚ ਸੁੱਟਿਆ ਗਿਆ ਜੀ।
ਛੇਵੀਂ ਪਾਤਸ਼ਾਹ ਦਾ ਗੁਰਦੁਆਰਾ ਏ। ਗੰਦੇ ਨਾਲੇ 'ਚ।
ਤੇ ਹੁਣ ਇਹਨਾਂ ਹੁਣ ਇਹ ਤਾਂ ਹੁਣ ਕੀ ਉਹਦੀ ਡੈੱਡ ਬੋਡੀ ਦਾ ਜਦੋਂ ਪੋਸਟਮਾਰਟਮ ਹੋਊਗਾ, ਉਸ ਤੋਂ ਬਾਅਦ ਹੀ ਪਤਾ ਲੱਗੂਗਾ ਕੀ ਉਹਦੇ ਨਾਲ ਟੌਰਚਰ ਕੀਤਾ।
ਵੱਢ ਕੇ ਲਾਸ਼।
ਘਰੋਂ ਬੈਗ ਚ ਪਾ ਕੇ ਲਿਆ ਕੇ ਉੱਥੇ ਸੁੱਟਿਆ।
ਘਰੋਂ ਬੈਗ ਚ ਪਾ ਕੇ ਲੈ ਕੇ ਗਏ। ਟੌਰਚਰ ਕਿਵੇਂ ਕਿੱਦਾਂ ਦਾ ਕੀਤਾ ਗਿਆ, ਉਹ ਤਾਂ ਪੋਸਟਮਾਰਟਮ ਦੀ ਰਿਪੋਰਟ।
ਪੰਦਰਾਂ ਤਰੀਕ ਦਾ ਨੌ ਅੱਠ ਦਸ ਵਜੇ ਤੋਂ ਚੱਕਿਆ ਵਾ ਤੇ ਅੱਜ ਸਾਨੂੰ ਉਹਦੀ ਸ਼ਾਮ ਨੂੰ ਇਹਨਾਂ ਨੇ
ਜੀ।
ਉਹ ਵੀ ਜੀ ਉਦੋਂ ਉਦੋਂ ਸਾਡੀ ਸੁਣਵਾਈ ਹੋਈ ਹੈ ਜਦੋਂ ਮਰ ਗਿਆ।
ਜਦੋਂ ਸਰ ਉਹ ਖਪਾਤ ਆ, ਉਸ ਤੋਂ ਬਾਅਦ
ਉਸ ਤੋਂ ਪਹਿਲਾਂ ਜੀ ਅਸੀਂ ਬਹੁਤ ਦਿਨ ਇੱਥੇ ਕੱਢਦੇ ਰਹੇ ਗੇੜੇ, ਕਿਸੇ ਨੇ
ਕਿ ਜਿਨ੍ਹਾਂ ਨੇ ਜਿਨ੍ਹਾਂ ਨੇ ਤੁਸੀਂ ਕਹਿੰਦੇ ਕਿਡਨੈਪ ਕੀਤਾ ਉਹਨੂੰ ਜਾਂ ਉਹਨੂੰ ਖਪਾਤਾ, ਇੱਥੇ ਉਹਦੇ ਨਾਲ ਸੀ ਕੋਈ ਬੰਦੇ, ਉਹਨਾਂ ਨੂੰ ਜਾਣਦਾ ਸੀਗਾ ਕੋਈ ਬੰਦਾ ਜਾਂ ਉਹਨਾਂ ਦੇ ਤੁਹਾਡੇ ਤੁਹਾਨੂੰ ਪਤਾ ਵੀ ਕਿਹੜੇ ਬੰਦਿਆਂ ਨੇ ਬੁਲਾਇਆ ਉਹਨੂੰ?
ਹਾਂਜੀ, ਭੋਨਾ ਸਿੰਘ।
ਅੱਛਾ ਜੀ।
ਭੋਨਾ ਸਿੰਘ ਸਾਡੇ ਘਰਾਂ ਦਾ ਮੁੰਡਾ।
ਹੁਣ ਕੋਈ ਪੁਲਿਸ ਨੇ ਕੋਈ ਕਾਰਵਾਈ ਕੀਤੀ ਉਹਨਾਂ ਦੇ ਖਿਲਾਫ?
ਉਹ ਕਹਿੰਦੇ ਸੁੱਖੇ ਦਾ ਨਾਂ ਨਹੀਂ ਪਾਉਣਾ।
ਕੋਈ ਤਿੰਨਾਂ ਜਣਿਆਂ ਦੇ ਕੇਸ ਪਾਉਂਦੇ, ਬੰਦੇ ਪੰਜ ਆਈ ਉਹ।
ਮੇਨ ਸਾਡੇ ਮੁੰਡੇ ਦੀ ਮੌਤ ਉਸ ਬੰਦੇ ਦੇ ਪੈਰੋਂ ਹੋਈ ਆ, ਸੁੱਖੇ ਦੇ ਉੱਤੇ ਦੀਪੇ।
ਇਹ ਕਿਵੇਂ ਤੁਸੀਂ ਕਹਿ ਸਕਦੇ, ਕੀ ਕਾਰਨ ਬਣਿਆ, ਕਿਉਂ ਤੁਸੀਂ ਇਹ ਕਹਿ ਰਹੇ ਹੋ?
ਅੱਜ ਤੋਂ ਦੋ ਸਾਲ ਪਿੱਛੇ ਮੇਰੇ ਮੁੰਡੇ ਦੇ ਨਾਲ ਉਹਨਾਂ ਦੀ ਉਹਨਾਂ ਦੇ ਮੁੰਡੇ ਤਿੰਨ ਸੀ, ਆਪਣੇ ਮੁੰਡੇ ਦੋ ਜਣੇ ਸੀ, ਉਹ ਤੁਰੇ ਆਉਂਦੇ ਸੀ। ਉਹ ਦੂਜੇ ਦੋ ਮੁੰਡਿਆਂ ਨੂੰ ਹੱਥੋਂ ਪਾਈ ਹੋ ਗਈ।
ਜੀ।
ਜਦੋਂ ਹੱਥੋਂ ਪਾਈ ਹੋ ਗਏ ਤੇ ਆਪਣਾ ਮੁੰਡਾ ਉਹਨਾਂ ਨੂੰ ਛਡਾਉਣ ਦੀ ਕੋਸ਼ਿਸ਼ ਕਰਦਾ, ਉਹਨਾਂ ਨੇ ਦਿਨ ਚੜੇ ਪੰਜ ਪੁਲਿਸ ਵਾਲੇ ਇੱਥੋਂ ਬਾਘੇ ਪੁਰਾਣੇ ਦੇ ਸਾਡੇ ਘਰੇ ਭੇਜਤੇ। ਜਦੋਂ ਸਾਡੇ ਘਰੇ ਭੇਜਤੇ, ਉਸ ਤੋਂ ਬਾਅਦ ਕਹਿੰਦੇ ਉਸ ਤੋਂ ਬਾਅਦ ਕਹਿੰਦੇ ਵੀ ਉਹ ਹੋ ਗਿਆ ਇਹਨਾਂ ਨੇ।
ਕੀਤਾ ਬਾਘਾ ਪੁਰਾਣਾ ਮੇਨ ਜਿਹੜਾ ਹੈਗਾ ਚੌਂਕ ਵੀ ਤੁਸੀਂ ਘੇਰਿਆ ਹੋਇਆ, ਡਿਪਟੀ ਦਫ਼ਤਰ ਦੇ ਸਾਹਮਣੇ ਵੀ ਤੁਸੀਂ ਰੋਸ ਪ੍ਰਦਰਸ਼ਨ ਕੀਤਾ, ਕੀ ਮਾਮਲਾ ਕੀ ਆ ਕੁੱਲ ਮਿਲਾ ਕੇ?
ਪੰਦਰਾਂ ਤਰੀਕ ਤੋਂ ਮੇਰਾ ਭਰਾ ਲਾਪਤਾ ਸੀ ਜੀ। ਅਸੀਂ ਸੋਲਾਂ ਨੂੰ ਕੰਪਲੀਟ ਕਰਵਾਈ ਹੈ, ਠੀਕ ਆ। ਉਸ ਤੋਂ ਬਾਅਦ ਇਹ ਇਹਨਾਂ ਨੇ ਕੋਈ ਕਾਰਵਾਈ ਨਹੀਂ ਕਰੀ, ਕੋਈ ਕੁਝ ਨਹੀਂ ਕਰਿਆ। ਅੱਜ ਅਸੀਂ ਥਾਣੇ 'ਚ ਆਏ ਆ ਤੇ ਇਹ ਕਹਿ ਰਹੇ ਆ ਜੀ ਕਿ ਤੁਹਾਡਾ ਜਿਹੜਾ ਭਰਾ ਸੀਗਾ, ਅਸੀਂ ਨਾਮ ਲਿਖਵਾਇਆ ਜਿਨ੍ਹਾਂ ਦੇ, ਉਹਨਾਂ ਨੇ ਇਹਨਾਂ ਨੇ ਉਹਨਾਂ ਨੂੰ ਚੱਕਿਆ, ਚੱਕ ਕੇ ਲੈ ਕੇ ਆਏ, ਉਹਨਾਂ ਦਾ ਰਿਮਾਂਡ ਕੀਤਾ। ਕਹਿੰਦੇ ਉਹਨਾਂ ਕਹਿੰਦੇ ਮਾਰ ਕੇ ਸੇਮ 'ਚ ਸਿੱਟਤਾ ਹੈ, ਗੰਦੇ ਨਾਲੇ 'ਚ ਸਿੱਟਤਾ ਹੈ।
ਓਕੇ, ਕੀ ਨਾਮ ਕੀ ਸੀ ਤੇ ਕਿੰਨੀ ਉਮਰ ਸੀ ਤੁਹਾਡੇ ਭਰਾ ਦੀ?
ਮੇਰੇ ਭਰਾ ਦੀ ਉਮਰ ਜੀ ਅਠਾਈ ਸਾਲ ਸੀ, ਉਹਦਾ ਨਾਮ ਜਤਿੰਦਰ ਸਿੰਘ ਸੀ।
ਤੇ ਇਹ ਕਿਹਦੇ ਤੇ ਸ਼ੱਕ ਕੀਤੇ ਤੁਹਾਨੂੰ?
ਸ਼ੱਕ ਜੀ, ਇੱਕ ਉਹਨੂੰ ਕਾਲ ਆਈ ਸੀ ਕਿ ਰਾਤ ਨੂੰ ਇੱਕ ਜਨਾਨੀ ਦੀ ਆ। ਸਾਡੀ ਅੱਜ ਤੋਂ ਦੋ ਸਾਲ ਪਹਿਲਾਂ ਕਿਸੇ ਨਾਲ ਲੜਾਈ ਹੋਈ ਸੀਗੀ, ਠੀਕ ਆ। ਉਸ ਤੋਂ ਬਾਅਦ ਉਹਨਾਂ ਨੇ ਆਪਣੀ ਖੁੰਦਕ ਕੱਢਣ ਵਾਸਤੇ ਮੇਰੇ ਭਰਾ ਜਨਾਨੀ ਤੋਂ ਮੇਰੇ ਭਰਾ ਨੂੰ ਫੋਨ ਕਰਵਾਇਆ। ਫੋਨ ਕਰਵਾਉਣ ਤੋਂ ਬਾਅਦ ਉਹਨੂੰ ਘਰੋਂ ਬੁਲਾਇਆ। ਘਰੋਂ ਬੁਲਾ ਕੇ ਪਤਾ ਨਹੀਂ ਪਰਮਾਤਮਾ ਜਾਣੇ ਉਹਦੇ ਨਾਲ ਕੀ ਕੀਤਾ, ਕੀ ਨਹੀਂ ਕੀਤਾ, ਕਿੱਦਾਂ ਦੀ ਮੌਤ ਉਹਨੂੰ ਮਾਰਿਆ।
ਤੇ ਕਿੱਥੇ ਰਹਿੰਦੇ ਕਿੱਥੇ ਤੁਹਾਡਾ ਭਰਾ ਕਿੱਥੇ ਰਹਿੰਦਾ, ਤੁਸੀਂ ਕਿੱਥੇ ਰਹਿੰਦੇ ਆ, ਕਿੱਥਾ ਪਿਛੋਕੜ ਕਿਹੜਾ ਤੁਹਾਡਾ, ਕਿਹੜਾ ਪਿੰਡ?
ਮੇਰਾ ਨਾਲ ਹੀ ਹੈ ਬਾਗੀ ਪੁਰਾਣੇ ਮੋਗੀ ਤੇ ਬਾਗੀ ਪੁਰਾਣੇ ਦੇ ਸਥਾਨ ਚ ਪੈਂਦਾ ਜੀ, ਪਿੰਡ ਪੈਂਦਾ ਵਿੱਚ ਚੰਦਨਾਵਾ, ਮੈਂ ਉੱਥੋਂ ਦੀ ਹਾਂ।
ਅੱਛਾ, ਤੇ ਇਹ ਜਿਹੜਾ ਹੁਣ ਉਹਦੀ ਲਾਸ਼ ਬਰਾਮਦ ਹੋ ਗਈ ਆ ਤੁਹਾਡੇ ਜਿਹੜਾ ਬ੍ਰਦਰ ਦੀ?
ਹਾਲੇ ਤੱਕ ਕੋਈ ਲਾਸ਼ ਨਹੀਂ ਬਰਾਮਦ ਹੋਈ ਜੀ, ਕੁਝ ਨਹੀਂ ਮਿਲਿਆ।
ਤੇ ਤੁਹਾਨੂੰ ਕਿਵੇਂ ਸ਼ੱਕ ਹੋਇਆ ਵੀ ਉਹਦਾ ਜਿਹੜਾ ਕਤਲ ਹੋ ਗਿਆ?
ਪੁਲਿਸ ਵਾਲੇ ਕਹਿ ਰਹੇ ਕਿ ਉਹਦਾ ਕਤਲ ਹੋ ਗਿਆ। ਕਹਿੰਦੇ ਜਿਨ੍ਹਾਂ ਨੂੰ ਫੜ ਕੇ ਲੈ ਕੇ ਆਏ ਆ ਉਹਦੇ ਮਾਨੂੰ ਕਹਿੰਦੇ ਉਹ ਮੰਨ ਰਹੇ ਆ ਜਦੋਂ ਰਿਮਾਂਡ ਕੀਤਾ।
ਠੀਕ ਹੈ, ਤੇ ਤੁਸੀਂ ਹੁਣ ਧਰਨਾ ਲਾਇਆ, ਇਹਦਾ ਕੀ ਮਕਸਦ ਆ ਧਰਨਾ ਲਾਉਣ ਦਾ?
ਮੇਰਾ ਮਕਸਦ ਇਹੀ ਹੈ ਜੀ, ਜਦੋਂ ਤਿੰਨਾਂ ਦੇ ਨਾਮ ਲਿਖੇ ਜਾ ਰਹੇ, ਚੌਥੇ ਦਾ ਨਾਮ ਕਿਉਂ ਨਹੀਂ ਲਿਖਿਆ ਜਾ ਰਿਹਾ?
ਚੌਥਾ ਕੌਣ ਆ, ਕੀ ਨਾਮ ਵਿਅਕਤੀ ਦਾ?
ਸੁਖਵਿੰਦਰ ਸਿੰਘ ਸੁੱਖਾ।
ਅੱਛਾ, ਉਹਦਾ ਨਾਮ ਤੁਸੀਂ ਵਿੱਚ ਦਰਜ ਕਰਾਉਣਾ ਚਾਹੁੰਦੇ ਆ ਆਪਣੇ ਪਰਚੇ ਦੇ?
ਹਾਂਜੀ, ਮੈਂ ਕਰਾਉਣਾ ਚਾਹੁੰਦੀ ਆ, ਮੇਨ ਮੁੱਦੇ ਦੀ ਜੜ ਹੀ ਉਹ ਆ।
ਸਹੀ ਗੱਲ ਆ।
ਓਕੇ, ਉਹਦੇ ਉਹਦਾ ਕੀ ਕਾਰਨ ਆ, ਵਜ੍ਹਾ ਕੀ ਆ, ਉਹਦੇ ਨਾਲ ਕੀ ਰੰਜਿਸ਼ ਆ?
ਸਾਡੀ ਉਹਦੇ ਨਾਲ ਜੀ ਕੋਈ ਰੰਜਿਸ਼ਬਾਜੀ ਨਹੀਂ ਹੈਗੀ। ਉਹਨਾਂ ਨੇ ਪਹਿਲਾਂ ਵੀ ਸਾਡੇ ਤੇ ਏਦਾਂ ਪਤਾ ਨਹੀਂ ਕਿੱਦਾਂ ਦੇ ਇਲਜ਼ਾਮ ਲਾ ਲਾ ਕੇ ਮੇਰੇ ਭਰਾ ਨੂੰ ਥਾਣੇ ਫੜਾਉਣ ਦੀ ਕੋਸ਼ਿਸ਼ ਕਰੀ ਹੈ।
ਪਰਸੋਂ ਮਿਤੀ ਸੋਲਾਂ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਕੁਲਵੰਤ ਕੌਰ ਵੱਲੋਂ ਆਪਣੇ ਬੇਟੇ ਜਤਿੰਦਰ ਏਲੀਅਸ ਮੋਰਾ ਪੁੱਤਰ ਨਿਹਾਲ ਸਿੰਘ ਦੇ ਗੁੰਮਸ਼ੁਦਗੀ ਬਾਰੇ ਰਪਟ ਲਿਖਾਈ ਇੱਕ ਰਪਟ ਲਿਖਾਈ ਗਈ ਸੀ, ਜਿਸ ਦੀ ਪੜਤਾਲ ਕੀਤੀ ਗਈ ਤੇ ਅੱਜ ਉਹਨਾਂ ਨੂੰ ਪਰਿਵਾਰ ਨੂੰ ਹੀ ਇਸ ਜਤਿੰਦਰ ਸਿੰਘ ਮੋਰਾ ਦੀ ਡੈੱਡ ਬੋਡੀ ਜਿਹੜੀ ਹੈਗੀ ਹੈ, ਇੱਕ ਚੰਦ ਪੁਰਾਣਾ ਤੇ ਚੰਦ ਨਵਾਂ ਦੇ ਵਿਚਕਾਰ ਇੱਕ ਡਰੇਨ ਚੋਂ ਮਿਲੀ ਹੈ, ਜਿਸ ਤੇ ਕੁਲਵੰਤ ਕੌਰ ਪਤਨੀ ਨਿਹਾਲ ਸਿੰਘ ਵਾਸੀ ਚੰਦ ਨਵਾਂ ਦੇ ਬਿਆਨ ਤੇ ਮੁਕੱਦਮਾ ਨੰਬਰ ਦੋ ਸੌ ਸਤਵੰਜਾ ਅਧੀਨ ਧਾਰਾ ਅ, ਇੱਕ ਸੌ ਤਿੰਨ ਤਿੰਨ ਪੰਜ ਇਕਾਹਠ ਦੋ ਭਾਰਤੀ ਨਿਆਂ ਸੰਹਿਤਾ ਥਾਣਾ ਬਾਘਾ ਪੁਰਾਣਾ ਵਿਖੇ ਦਰਜ ਰਜਿਸਟਰ ਕਰ ਦਿੱਤਾ ਗਿਆ ਹੈ। ਜੋ ਮ੍ਰਿਤਕ ਦੀ ਲਾਸ਼ ਨੂੰ ਸਿਵਲ ਹਸਪੀਟਲ ਮੋਗਾ ਜਮ੍ਹਾਂ ਕਰਾ ਦਿੱਤਾ ਗਿਆ ਹੈ, ਜਿਸ ਦਾ ਕੱਲ ਨੂੰ ਪੋਸਟਮਾਰਟਮ ਕੀਤਾ ਜਾਏਗਾ। ਜੋ ਵੀ ਦੋਸ਼ੀ ਮੁਦਈ ਵੱਲੋਂ ਲਿਖਾਏ ਗਏ ਨੇ, ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।